ਪਤਾ ਲੱਗ ਹੀ ਜਾਂਦਾ। ਇਹ ਆ ਦੇਖੋ ਹੁਣ ਜਿਹੜੀ ਮੱਝ
ਫੈਟ ਵੀ 8 ਤੋਂ ਲਾ ਕੇ 9, 8, 9।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਸੀ ਆਪਾਂ ਪਿੰਡ ਕੋਟ ਬਖਤੂ ਦੇ ਵਿੱਚ ਤੇ ਜ਼ਿਲ੍ਹਾ ਪੈ ਜਾਂਦਾ ਇਹਨੂੰ ਬਠਿੰਡਾ। ਬਾਈ ਖੁਸ਼ੀ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਮੇਨ ਵੀਡੀਓ ਇਸ ਮੱਝ ਦੀ ਰਹੂਗੀ ਤੇ ਇਹਦੀ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਨਾ ਰੇਟ ਜਿਹੜਾ ਹੈਗਾ ਉਹ ਵੀਡੀਓ ਦੇ ਵਿੱਚ ਰਹੂਗਾ ਮਿੱਤਰੋ। ਮੱਝ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਚੰਗੀ ਆ, ਚੰਗੇ ਦੁੱਧ ਵਾਲੀ ਮੱਝ ਆ ਗਈ। ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਮੱਝ ਆ, ਸਿੰਗਲ ਹੱਡੀ ਤੇ ਕਰੈਕਟਰ ਜਿਹੜੇ ਹੈਗੇ ਸਾਰੇ ਪੂਰੇ ਕਰਦੀ ਆ। ਬਾਕੀ ਆਜੋ ਬਾਈ ਨਾਲ ਕਰਵਾਉਣੇ ਆਪਾਂ ਗੱਲਬਾਤ ਤੁਹਾਡੀ, ਹਨਾ, ਕੀ ਰੇਟ ਕਰਦਾ ਤੇ ਕਿੰਨਵਾਂ ਸੂਆ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਨਾ ਜੇ ਰੇਟ ਚੰਗਾ ਲੱਗਿਆ ਬਾਈ ਦਾ, ਮੱਝ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾ ਨਾਮ ਦੱਸੋਗੇ?
ਨਾਮ ਮੇਰਾ ਖੁਸ਼ੀ ਹੈ ਬਾਈ।
ਖੁਸ਼ੀ। ਖੁਸ਼ੀ ਬਾਈ, ਆਪਣਾ ਪਿੰਡ ਆ ਗਿਆ ਕੋਟ ਬਖਤੂ।
ਕੋਟ ਬਖਤੂ ਬਾਈ। ਹਾਂਜੀ।
ਤੇ ਖੁਸ਼ੀ, ਨਾਲਲੇ ਪਿੰਡ ਕਿਹੜੇ ਕਿਹੜੇ ਆ ਗਏ ਇਹਦੇ?
ਬਾਈ ਇੱਥੇ ਬੰਗੀਆਂ ਲੱਗਦੀਆਂ ਆਪਣੇ ਨਾਲ ਹੀ ਚਾਰ।
ਚਾਰ ਬੰਗੀਆਂ।
ਕੋਟ ਸ਼ਮੀਰ ਵੀ ਆਪਣੇ ਨਾਲ ਹੀ ਲੱਗਦਾ ਬਾਈ।
ਠੀਕ ਆ। ਬਠਿੰਡਾ ਇੱਥੋਂ ਕਿੰਨਾ ਕੁ ਦੂਰ ਹੈ?
22 ਕਿਲੋਮੀਟਰ ਆ ਬਾਈ ਬਠਿੰਡਾ।
22 ਕਿਲੋਮੀਟਰ।
ਹਾਂਜੀ।
ਠੀਕ ਆ। ਖੁਸ਼ੀ, ਜਿਵੇਂ ਆਪਾਂ ਹੁਣ ਤੇਰੇ ਮੱਝ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਹਨਾ।
ਹਾਂਜੀ।
ਮੱਝ ਦਾ ਸੂਆ ਕਿੰਨਵਾਂ ਬਾਈ?
ਚੌਥਾ ਸੂਆ ਮੱਝ ਸੂੰਦੀ ਹੈ ਬਾਈ।
ਚੌਥਾ ਸੂਆ ਮੱਝ ਸੂਊਗੀ।
ਹਾਂਜੀ।
ਠੀਕ ਆ, ਇਹ ਤੁਹਾਡੇ ਘਰ ਦੀ ਆ?
ਹਾਂਜੀ, ਘਰ ਦੀ ਮੱਝ ਆਪਣੇ।
ਠੀਕ ਆ। ਚੌਥਾ ਸੂਆ ਸੂਊਗੀ ਤੇ ਦਿਨ ਕਿੰਨੇ ਕੁ ਬਾਕੀ ਆ ਬਾਈ?
ਦਿਨ ਬਾਈ ਇਹ ਪੂਰੇ ਕਰ ਗਈ ਦਿਨ।
ਠੀਕ ਹੈ।
ਤੇ ਅੱਗੇ ਇਹ 3-4 ਦਿਨ ਕੱਢਦੀ ਹੁੰਦੀ ਹੈ।
ਠੀਕ ਹੈ।
ਐਤਕੀ ਵੀ 3-4 ਦਿਨ ਲੱਗਦਾ ਵੀ ਲੈ ਲਊਗੀ।
ਕੱਢੂਗੀ।
ਹਾਂ।
ਮਤਲਬ ਸੂਪੇ ਤਾਂ ਮਤਲਬ ਕੱਲ ਨੂੰ ਸੂਪੇ ਤੇ ਹਾਂ, ਭਲਾ 3-4 ਦਿਨ ਕੱਢ ਜੇ, ਹਨਾ।
ਹਾਂਜੀ ਹਾਂ, ਦਿਨ ਪੂਰੇ ਕਰ ਗਈ। ਹਾਂਜੀ ਹਾਂ।
ਠੀਕ ਆ। ਖੁਸ਼ੀ, ਤੀਜੇ ਸੂਏ ਜਿਹੜਾ ਇਹਦਾ ਦੁੱਧ ਰਿਹਾ ਬਾਈ, ਉਹ ਕਿੰਨਾ ਰਿਹਾ?
ਹਾਂਜੀ।
ਜਿੰਨਾ ਤੁਸੀਂ ਘਰੇ ਚੋਇਆ ਬਸ ਓਨਾ ਹੀ ਆਪਾਂ ਸਹੀ ਸਹੀ ਦੱਸਣਾ।
ਠੀਕ ਹੈ ਜੀ, ਆਪਾਂ ਇਹਦਾ ਨਾਰਮਲ ਦੁੱਧ ਘਰੇ 16 ਕਿਲੋ ਦੁੱਧ ਚੋਇਆ, ਆਮ ਆਪਣੀ ਨਾਰਮਲ ਖੁਰਾਕ ਹੈ ਕੋਈ।
ਖੁਰਾਕ ਤੇ।
ਹਾਂਜੀ, ਆਪਾਂ ਬਾਹਲਾ ਦਾਬ ਨਹੀਂ ਦਿੱਤੀ ਕੋਈ ਬਾਹਲਾ ਹੋਣੀ, ਜੇ ਬਾਹਲਾ ਕੋਈ ਕਾੜੇ ਪਾਉਂਦੇ 17 ਦੇ ਦੂਗੀ, ਬਸ 16 ਕਿਲੋ ਆਪਾਂ ਨਾਰਮਲ ਘਰੇ ਚੋਂਦੇ ਰਹੇ।
ਠੀਕ ਹੈ। ਠੀਕ ਆ। ਮਤਲਬ ਜੇ ਕਿਸੇ ਨੇ ਚੰਗੀ ਖੁਰਾਕ ਨਾ ਪਾ ਕੇ ਸਾਂਭਣੀ ਹੋਵੇ, ਹਨਾ, ਵੀ 17 18 ਕਰ ਜੂਗੀ?
ਹਾਂਜੀ, ਕਰ ਜੂਗੀ ਜੀ, ਕਰ ਜੂਗੀ।
ਠੀਕ ਹੈ।
ਇੱਕ ਮੱਝ ਜੀ ਸੀਲ ਬਹੁਤ ਆ ਜੀ, ਮੰਨ ਲਾ 7ਵੇਂ ਮਹੀਨੇ 'ਚ ਅਸੀਂ ਆਪ ਮੱਝ ਨੂੰ ਛੱਡ ਦਿੰਦੇ ਆ।
ਅੱਛਾ, ਠੀਕ ਹੈ।
ਤੇ ਇਹਦੀ ਮੰਨ ਲਓ ਜੀ ਫੈਟ ਵੀ 8 ਤੋਂ ਲਾ ਕੇ 9, 8, 9 ਐ ਚੱਲੀ ਜਾਂਦੀ ਆ।
ਹਾਂ, ਚੱਲੀ ਜਾਂਦੀ ਰਹਿੰਦੀ ਹੈ।
ਹਾਂਜੀ
ਠੀਕ ਆ। ਫੈਟ ਵੀ ਵਧੀਆ ਆਉਂਦੀ ਆ।
ਹਾਂਜੀ ਹਾਂ।
ਓਕੇ। ਖੁਸ਼ੀ, ਮੈਂ ਨਾ ਇੱਕ ਵਾਰੀ ਖੜੀ ਸਾਰੀ ਮੱਝ ਦਿਖਾ ਦਈਏ ਆਪਾਂ, ਹਨਾ। ਇਹ ਆਹ ਦੇਖੋ ਤੁਸੀਂ, ਇਹਦੀ ਜੀਭ ਜਿਹੜੀ ਹੈਗੀ ਆ ਉਹ ਵੀ ਤੁਸੀਂ ਚੈੱਕ ਕਰ ਲਓ ਤੇ ਜਿਹੜੀਆਂ ਅੱਖਾਂ ਮਾੜਾ ਮਾੜਾ ਜਿਹਾ ਚਿੱਟਾ ਜਿਹਾ, ਹਨਾ, ਤੇ ਚਾਰੇ ਪੈਰ ਚਿੱਟੇ ਆ ਗਏ ਤੇ ਪੂਛ ਤੁਸੀਂ ਦੇਖ ਲਓ, ਆਪਾਂ ਇਹਨੂੰ ਗ੍ਰੇਡਡ ਜਿਹੀ ਚ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਜਵਾਬ ਹੈ ਪੂਰਾ। ਹਾਂਜੀ ਹਾਂਜੀ
ਜੀਭ ਵੀ ਇਹਦੀ ਮੈਨੂੰ ਐ ਲੱਗਦਾ ਕਾਲੀ ਹੋਊਗੀ, ਹਨਾ। ਖੁੱਲੀ ਖੁਸ਼ੀ ਆਪਾਂ ਮਾੜੀ ਦੇਖ ਲਈਏ ਕਰਾਂ ਤੋਰ ਕੇ।
ਹਾਂਜੀ
ਮਿੱਤਰੋ, ਲੇਵੇ ਲੂਵੇ ਵਾਲੇ ਪਾਸੋਂ ਤੁਸੀਂ ਨੋਟ ਕਰ ਲਿਓ ਮੱਝ, ਹਨਾ। ਚੰਗਾ ਲੇਵਾ ਤਿਆਰ ਕੀਤਾ ਹੋਇਆ ਮੱਝ ਨੇ। ਆਹ ਦੇਖੋ ਤੁਸੀਂ, ਪੂਰੀ ਅਡਰ ਦੀ ਕੁਆਲਿਟੀ ਜਿਹੜੀ ਹੈਗੀ ਉਹ ਤੁਸੀਂ ਚੈੱਕ ਕਰ ਲਓ।
ਇਹ ਅਡਰ ਕੁਆਲਿਟੀ ਚੈੱਕ ਕਰੋਗੇ ਜਦੋਂ ਤੁਸੀਂ ਨਾ, ਦੁੱਧ ਵਾਲੇ ਪਸ਼ੂ ਦਾ ਤਾਂ ਪਤਾ ਲੱਗ ਹੀ ਜਾਂਦਾ। ਇਹ ਆ ਦੇਖੋ ਹੁਣ ਜਿਹੜੀ ਮੱਝ, ਅੱਛਾ ਮਾੜੀਆਂ ਜਿਹੀਆਂ ਭਲਾਂ ਜਿਹੀਆਂ ਕਰੀ ਖੜੀ ਆ।
ਹਾਂਜੀ ਬਾਈ, ਭਲਾਂ ਪਾਉਂਦੀ ਆ, ਆਏ ਗੇੜੇ ਵੀ ਪਾ ਲੈਂਦੀ ਹੈਗੀ, ਪੈਰਾਂ 'ਚ ਵੀ ਪਾ ਲੈਂਦੀ, ਲੇਵੇ 'ਚ ਵੀ ਮਾੜੀ ਮੋਟੀ ਭਲ ਪਾ ਲੈਂਦੀ ਆ।
ਅੱਛਾ ਅੱਛਾ
ਹਾਂਜੀ, ਆ ਇੱਕ ਪਾਸੇ ਬਾਗੀ। ਹਾਂਜੀ
ਠੀਕ ਹੈ। ਇਹ ਹੁਣ ਜਮਾ ਆਸੇ ਜਿਵੇਂ ਆਪਾਂ ਗੱਲ ਕਰਕੇ ਜਦੋਂ ਸੂਪੀ ਸਹੀ ਕਰ ਜੂ, ਆਹ ਸਾਈਡ ਸਾਫ਼ ਕਰ ਜੂਗੇ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਸਾਫ਼ ਲੇਵਾ ਕਰ ਜਾਂਦੀ ਜਮਾਂ ਹੀ। ਹਾਂਜੀ
ਇਹ ਲੈ, ਇਹ ਆ ਦੇਖੋ ਹੁਣ ਲੇਵੇ ਵਾਲੇ ਪੱਖ ਤੋਂ, ਬਾਕੀ ਜਿਹੜਾ ਥਣ ਲੱਗਾ ਲੇਵੇ ਨੂੰ ਹਨਾ, ਉਹ ਇਹ ਮੈਂ ਤੁਹਾਨੂੰ ਦਿਖਾਈ ਦਿੰਦਾ ਜਮਾਂ ਨੇੜੇ ਕਰਕੇ। ਖੜਾਈ ਖੁਸ਼ੀ ਇੱਥੇ ਇੱਕ ਮਿੰਟ। ਇਹ ਆ ਦੇਖੋ, ਬਾਕੀ ਯਾਰ ਜਿਹੜੇ ਚਾਰੇ ਪੈਰ ਚਿੱਟੇ ਆ ਹਨਾ, ਉਹ ਨਹੀਂ ਹੈਗੇ ਵੀ ਮਤਲਬ ਦਾਗ ਜੇ ਹੁਣ ਪੈਰਾਂ 'ਚ। ਇਹ ਆ ਦੇਖਿਓ, ਹਾਂ ਲੈ ਥਣ ਤਾਂ ਜਾਣ ਵਾਲਾ। ਅੱਛਾ ਖੁਸ਼ੀ, ਜਿਵੇਂ ਹੁਣ ਆਪਾਂ ਮੱਝ ਦਿਖਾਤੀ ਤੇਰੀ,
ਹਾਂਜੀ
ਰੇਟ ਵਾਲਾ ਪੱਖ ਆਉਂਦਾ ਹੁੰਦਾ, ਰੇਟ ਆਪਾਂ ਜਮਾ ਐਨ ਮਿੰਟ ਤੋਲ ਕੇ ਜੇ ਟਾਟਾ ਵਾਟਾ ਜਾਂ ਨਮੇਟ ਦੇ ਵੀ ਕਿੰਨੇ ਦੀ ਦੇਣੀ ਆਪਾਂ?
ਹਾਂਜੀ ਠੀਕ ਹੈ। ਹਾਂਜੀ, ਆਪਾਂ ਲੈਣ ਦੇਣੀ ਮੰਨ ਲਓ 1,30,000 ਰੁਪਈਆ ਜੀ, ਲੈਣ ਦੇਣੀ ਲੈਣਾ ਮੰਨ ਲਓ।
ਠੀਕ ਹੈ, 1,30,000।
ਹਾਂਜੀ ਹਾਂਜੀ
ਇਹ ਚੋਂ ਕੋਈ ਮਤਲਬ ਮਾਨਤਾ ਨਹੀਂ ਹੋਊਗਾ।
ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਆ, ਨੰਬਰ ਬੋਲੀ ਇੱਕ ਤਰ੍ਹਾਂ।
ਹਾਂਜੀ, 94649 01252 ਜੀ।
94649 012 52।
52। ਹਾਂਜੀ
ਠੀਕ ਆ। ਲੋ ਵੀ ਮਿੱਤਰੋ, ਜੇ ਗੱਲ ਕਰੀਏ ਹਨਾ ਇਸ ਮੱਝ ਦੀ, ਮੱਝ ਦਾ ਸੂਆ, ਅੱਛਾ ਮੈਨੂੰ ਐਂ ਦੱਸ, ਚੌਥਾ ਸੂਆ ਆ ਗਿਆ ਤੇ ਪਹਿਲਾਂ ਵਾਲੇ ਸੂਏ ਦੇ ਬੱਚੇ ਕੋਈ ਇਹ ਇਹਦੇ?
ਹਾਂਜੀ। ਪਹਿਲਾਂ ਹੀ ਕੱਟੇ ਸੀਗੇ ਜੀ ਦੋ, ਪਿਛਲੇ ਸਾਲ ਵਾਲੇ ਕੱਟੇ ਜੀ, ਉਹ ਆਪਾਂ ਇੱਥੇ ਨਾਲ ਹੀ ਦਿੱਤੀ ਜੀ।
ਹਾਂ ਹਾਂ ਠੀਕ ਆ, ਨਾਲ ਹੀ ਆ ਗਈ ਹੈ।
ਹਾਂਜੀ।
ਓਕੇ। ਲੋ ਵੀ ਜਿਹੜੇ ਹੈਗੇ ਆ ਇੱਥੇ ਖੇਤਾਂ 'ਚ ਘਰ ਆ ਬਾਈ ਦਾ, ਕੋਟ ਬਖਤੂ ਪਿੰਡ ਦੇ ਵਿੱਚ ਚਾਰ ਘਰ ਤੁਹਾਨੂੰ ਇੱਥੇ ਇਕੱਠੇ ਮਿਲਣਗੇ। ਜੇ ਤੁਸੀਂ ਆਏ ਵੀ ਹਨਾ ਤਾਂ ਇੱਥੇ ਆਪਦੀ ਤਸੱਲੀ ਕਰਕੇ ਮਿੱਤਰੋ ਹਨਾ ਇਸ ਘਰੇ ਤੁਸੀਂ ਮੱਝ ਨੂੰ ਖਰੀਦ ਕਰ ਸਕਦੇ ਹੋ। ਬਾਕੀ ਜਦੋਂ ਉਹਨੂੰ ਵੀਡੀਓ ਪਊ, ਮੈਨੂੰ ਐ ਲੱਗਦਾ ਮੱਝ ਸੂਈ ਨਾ ਪਵੇ। ਤੇ ਕਿਵੇਂ ਲੱਗੀ ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਭਰਾਵਾਂ ਦਾ ਪਤਾ ਇਧਰੋਂ। ਧੰਨਵਾਦ।